ਸਤਿ ਸ਼੍ਰੀ ਅਕਾਲ ਦੋਸਤੋ। ਦੇਖੋ, ਆਪਾਂ ਪਹਿਲਾਂ ਆਹ ਤੇਤੀ ਪਰਸੈਂਟ ਜ਼ਿੰਕ ਪਾਈ ਸੀ, ਤੇਤੀ ਪਰਸੈਂਟ ਜ਼ਿੰਕ, ਪੰਦਰਾਂ ਪਰਸੈਂਟ ਸਲਫਰ ਝੋਨੇ ਦੇ ਵਿੱਚ, ਅਤੇ ਇਹਨੇ ਇੰਨਾ ਵਧੀਆ ਰਿਜ਼ਲਟ ਨਹੀਂ ਦਿੱਤਾ। ਅਤੇ ਪਹਿਲਾਂ ਆਪਾਂ ਕਦੇ ਵਰਤੀ ਨਹੀਂ, ਐਤਕੀ ਪਹਿਲੀ ਵਾਰੀ ਇਹ ਵਰਤੀ ਸੀਗੀ। ਅਤੇ ਵੈਸੇ ਇਹ 'ਤੇ ਲਿਖਿਆ ਤਾਂ ਬਹੁਤ ਕੁਛ ਆ, ਕਹਿੰਦੇ ਕਣਕ, ਗੰਨਾ, ਕਪਾਹ, ਮੱਕੀ, ਜੌਂ, ਬਾਜਰਾ, ਜਵਾਰ, ਮਟਰ, ਦਾਲਾਂ, ਝੋਨਾ। ਕਹਿੰਦੇ ਅਫੀਮ 'ਚ ਵੀ ਪਾਓ, ਤੰਬਾਕੂ 'ਚ ਵੀ ਪਾਓ, ਚਾਹ ਕੌਫੀ 'ਚ ਵੀ ਪਾਓ, ਹੂੰ ਮੇਥਿਆਂ 'ਚ ਪਾਓ। ਅਤੇ ਪਰ ਇੰਨਾ ਇਹਦਾ ਕੋਈ ਮੈਨੂੰ ਤਾਂ ਰਿਜ਼ਲਟ ਦਿਖਿਆ ਨਹੀਂ। ਪਹਿਲਾਂ ਵੀ ਆਪਾਂ ਬਹੁਤ ਵਾਰੀ ਪਾਈ ਆ ਅਤੇ ਐਤਕੀ ਵੀ ਪਾਈ ਵਰਤੀ ਸੀਗੀ। ਅਤੇ ਇੱਕ ਆਪਾਂ ਆਹ ਐਤਕੀ ਤਾਂ ਚਲੋ ਨਵੀਂ ਪੈਕਿੰਗ ਆ ਗਈ, ਪਹਿਲਾਂ ਤਾਂ ਦੂਜੇ ਲੀਟਰ ਆਉਂਦੇ ਹੁੰਦੇ ਸੀ। ਇਹ ਹੈਗੀ ਆ ਟਲੇਟਡ ਜ਼ਿੰਕ ਯਾਰਾ ਦੀ, ਬਹੁਤ ਵਧੀਆ ਬ੍ਰਾਂਡ ਆ। ਪਹਿਲੀ ਗੱਲ ਤਾਂ ਇਹ ਆ ਫਸਟ ਚੀਜ਼ ਤਾਂ। ਅਤੇ ਇਹ ਤਿੰਨ ਸੌ ਗ੍ਰਾਮ ਕਿੱਲੇ ਦੀ ਪੈਂਦੀ ਆ ਆਪਣੀ। ਅਤੇ ਇਹ ਹੈਗੀ ਆ ਉਨਤਾਲੀ ਪੁਆਇੰਟ ਪੰਜ ਪਰਸੈਂਟ। ਅਤੇ ਇਹ ਜ਼ਿੰਕ ਦਾ ਕੰਮ ਬਹੁਤ ਤਕੜਾ ਗਾ ਝੋਨੇ ਵਾਸਤੇ। ਦੇਖੋ, ਐਂ ਇਹਦੇ ਨਾਲ ਪੂਰਾ ਸਮਾਨ ਆਉਂਦਾ ਗਾ, ਗਲਵਜ਼ ਆਉਂਦੇ ਆ ਇਹਦੇ ਨਾਲ। ਅਤੇ ਆਹ ਆਹ ਇਹਦਾ ਪਹਿਲਾਂ ਆਹ ਆਹ ਪੈਕਿੰਗ ਹੁੰਦੀ ਸੀ ਪਹਿਲਾਂ ਇਹ ਲੀਟਰ ਦੀ। ਇਹ ਆਪਣੇ ਕੋਲੇ ਪਿਆ ਵੀ ਉੱਥੇ, ਮੈਂ ਤੁਹਾਨੂੰ ਦਿਖਾ ਦਿੰਦਾ। ਪਹਿਲਾਂ ਆਪਾਂ ਹਰ ਵਾਰੀ ਵਰਤਦੇ ਸੀ। ਇੱਕ ਸਾਲ ਝੋਨੇ ਦੇ ਨਰਮੇ ਦੇ ਉੱਤੇ ਨਾ ਨੋਮਨੀ ਗੋਲਡ ਵਾਲੇ ਢੋਲ ਦੀ ਦਵਾਈ ਹੋ ਗਈ ਸੀ ਆਪਣੇ ਤੋਂ ਵੀ, ਢੋਲ ਸੀਗਾ ਨੋਮਨੀ ਗੋਲਡ ਵਾਲਾ ਦਵਾਈ ਵਾਲਾ, ਅਤੇ ਉਹਦੇ ਵਾਸਤੇ ਵੀ ਇਹ ਦਵਾਈ ਨੇ ਕੰਮ ਕੀਤਾ ਗਾ। ਵੱਡੀ ਗੱਲ ਤਾਂ ਇਹ ਹੈ ਵੀ ਆਪਾਂ ਜਿਹੜਾ ਆਪਾਂ ਕਹਿੰਦੇ ਨੁਕਸਾਨ ਹੋ ਗਿਆ ਕੋਈ ਹੈ ਨਾ ਬੰਦੇ ਤੋਂ, ਵੀ ਉਸ ਚੀਜ਼ ਵਾਸਤੇ ਵੀ ਇਹ ਕੰਮ ਕਰਦੀ ਆ ਦਵਾਈ। ਤੁਹਾਨੂੰ ਦਿਖਾਉਣੇ ਆ, ਇੱਥੇ ਪਈ ਆ ਉਹਨਾਂ ਸ਼ਾਇਦ ਬਾਲਟੀ 'ਚ। ਆਹ ਦੇਖੋ, ਇੱਕ ਵੱਡੀ ਗੱਲ ਪਤਾ ਕੀ ਹੈ ਨਾ ਇਹਦੇ ਵਿੱਚ, ਇਹਨੂੰ ਹੁਣ ਆਹ ਦੇਖ ਲਓ ਆਪਣੇ, ਇਹ ਬਹੁਤ ਟਾਈਮ ਦੀ ਪਈ ਆ ਆਪਣੇ ਕੋਲੇ, ਇਹਦੀ ਡੇਟ ਟੱਪ ਗਈ, ਇਹਦੀ ਡੇਟ ਟੱਪ ਗਈ, ਪਰ ਇਹ ਹਜੇ ਵੀ ਨਾ ਜੰਮੀ ਨਹੀਂ। ਇਹਦੇ 'ਚ ਮੈਂ ਥੋੜ੍ਹਾ ਜਿਹਾ ਪਾਣੀ ਮੇਰੇ ਤੋਂ ਮਿਕਸ ਹੋ ਗਿਆ ਸੀ। ਦੇਖੋ, ਸਾਰੀ ਆਹ ਉਵੇਂ ਹਲਦੀ ਆ ਹਜੇ ਵੀ ਸਾਰੀ, ਉਹ ਸੇਮ ਟੂ ਸੇਮ ਉਹੀ ਦਵਾਈ ਪਈ ਆ। ਅਤੇ ਇਹ ਦਵਾਈ ਨਾ ਵਰਤਣੀਆਂ ਚਾਹੀਦੀਆਂ ਆਪਾਂ ਨੂੰ ਇਹ ਦਵਾਈਆਂ। ਆਹ ਦੇਖੋ, ਤੇਤੀ ਪੁਆਇੰਟ ਪੰਜ, ਇਹ ਆਹ ਦੇਖੋ ਸੇਮ ਟੂ ਸੇਮ ਆ। ਜਾਂ ਤਾਂ ਆਹ ਪੈਕਿੰਗ ਆਊਗੀ ਪਹਿਲਾਂ ਪੁਰਾਣੇ ਵਾਲੀ ਮਿਲੂਗੀ ਤੁਹਾਨੂੰ, ਜਾਂ ਨਵੇਂ ਵਾਲੀ ਮਿਲੂਗੀ। ਬਹੁਤ ਵਧੀਆ ਬ੍ਰਾਂਡ ਦੀ ਜ਼ਿੰਕ ਆ ਇਹ। ਅਤੇ ਬਾਕੀ ਆਪਾਂ ਨੂੰ ਪਤਾ ਹੀ ਹੈ ਤਕਰੀਬਨ, ਤੁਸੀਂ ਪਤਾ ਕਰ ਲਿਓ, ਯਾਰਾ ਬ੍ਰਾਂਡ ਬਹੁਤ ਵਧੀਆ ਗਾ ਖੇਤੀਬਾੜੀ ਦੇ ਜਿਹੜੇ ਵੀ ਇਹ ਪ੍ਰੋਡਕਟ ਬਣਾਉਂਦੇ ਆ ਹਨਾ, ਇੱਕ ਨੰਬਰ ਪ੍ਰੋਡਕਟ ਹੀ ਹੁੰਦੇ ਆ। ਤੇ ਬਾਈ ਜੀ, ਜੇ ਕਿਸੇ ਵੀਰ ਨੇ ਝੋਨੇ ਦੇ ਵਿੱਚ ਪੱਚੀ ਤੋਂ ਤੀਹ ਦਿਨਾਂ ਦਾ ਝੋਨਾ ਹੋਵੇ, ਠੀਕ ਹੈ ਜੀ, ਜੇ ਉਹ ਤੋਂ ਵੱਡਾ ਗਾ ਚਾਲੀ ਤੋਂ ਪੰਤਾਲੀ ਦਿਨਾਂ, ਪੰਜਾਹ ਦਿਨਾਂ ਦਾ, ਮੰਨ ਲਓ ਸੱਠ ਦਿਨਾਂ ਦਾ ਝੋਨਾ ਹੋ ਗਿਆ ਕਿਸੇ ਦਾ ਵੀ ਹਜੇ ਠਹਿਰ ਕੇ ਵਰਤੂ ਕੋਈ, ਤਾਂ ਉਹ ਇਹਦੇ ਉੱਤੇ ਛਿੜਕ ਸਕਦਾ ਹੈ। ਉੱਤੇ ਛਿੜਕਣ ਵਾਲਾ ਬ੍ਰਾਂਡ ਵੀ ਆਉਂਦਾ ਗਾ, ਦੋ ਸੌ ਗ੍ਰਾਮ ਕਿੱਲੇ ਦੇ ਉੱਤੇ ਛਿੜਕੀ ਜਾਂਦੀ ਹੈ ਤੇ ਤਿੰਨ ਸੌ ਗ੍ਰਾਮ ਕਿੱਲੇ ਦੀ ਥੱਲੇ ਪਾਈ ਜਾਂਦੀ ਹੈ। ਬਹੁਤ ਵਧੀਆ ਚੀਜ਼ ਹੈ ਜੀ। ਧੰਨਵਾਦ ਦੋਸਤੋ।